ਡੇਰਾਬੱਸੀ ਦੇ ਹੈਬਤਪੁਰ ਨੇੜੇ ਸਥਿਤ ਗੋਲਡਨ ਪਾਮ ਹਾਊਸਿੰਗ ਸੁਸਾਇਟੀ ਵਸਨੀਕ ਬੁਨਿਆਦੀ ਸਹੂਲਤਾਂ ਨੂੰ ਤਰਸ ਰਹੇ ਹਨ। ਬਿਲਡਰ ਦੇ ਝੂਠੇ ਲਾਰਿਆਂ ਤੋਂ ਅੱਕੇ ਸੁਸਾਇਟੀ ਵਾਸੀਆਂ ਨੇ ਬਿਲਡਰ ਖਿਲਾਫ ਨਾਅਰੇਬਾਜ਼ੀ ਕਰਕੇ ਰੋਸ ਮਾਰਚ ਕੱਢਿਆ। ਇਸ ਮੌਕੇ ਲੋਕਾਂ ਨੇ ਸੁਸਾਇਟੀ ਦਾ ਗੇਟ ਬੰਦ ਕਰ ਧਰਨਾ ਵੀ ਲਾਇਆ। ਰੋਸ ਪ੍ਰਦਰਸ਼ਨ ਕਰਦੇ ਲੋਕਾਂ ਨੇ ਦੋਸ਼ ਲਾਉਂਦਿਆਂ ਕਿਹਾ ਕਿ ਲੱਖਾਂ ਰੁਪਏ ਖਰਚ ਕਰਕੇ ਪਲਾਟ ਖਰੀਦ ਕੇ ਫਿਰ ਉੱਪਰ ਲੱਖਾਂ ਰੁਪਏ ਖਰਚ ਕਰਕੇ ਘਰ ਬਣਾਏ ਸਨ। ਪਲਾਟ ਵੇਚਣ ਸਮੇਂ ਬਿਲਡਰ ਸਨੀ ਗਰਗ ਨੇ ਹਰੇਕ ਤਰ੍ਹਾਂ ਦੀ ਸੁਵਿਧਾ, ਜਿਸ ਵਿੱਚ ਸਾਂਝਾ ਕਲੱਬ ਹਾਊਸ, ਵਧੀਆ ਪਾਰਕ, ਸੀਸੀਟੀਵੀ ਕੈਮਰਿਆਂ ਅਤੇ ਸੁਰੱਖਿਆ ਕਰਮੀਆਂ ਨਾਲ ਪੂਰੀ ਸੁਸਾਇਟੀ ਦੀ ਸੁਰੱਖਿਆ, ਚਾਰ ਦੀਵਾਰੀ, ਚੌਵੀ ਘੰਟੇ ਪੀਣ ਵਾਲੇ ਪਾਣੀ ਦੀ ਸਪਲਾਈ, ਗੇਟ ਬੰਦ ਸੁਸਾਇਟੀ, ਜਿੰਮ, ਸੜਕਾਂ ਅਤੇ ਹੋਰ ਸਭ ਕੁਝ ਦੇਣ ਦੇ ਵਾਅਦੇ ਕੀਤੇ ਸਨ, ਲੇਕਿਨ ਜ਼ਮੀਨੀ ਹਕੀਕਤ ਕੁਝ ਹੋਰ ਹੀ ਨਿਕਲੀ। ਸੁਰੱਖਿਆ ਦੇ ਪ੍ਰਬੰਧ ਜ਼ੀਰੋ ਹਨ, ਜਿਸ ਦੇ ਚੱਲਦੇ ਆਏ ਦਿਨ ਚੋਰੀ ਹੁੰਦੀ ਹੈ। ਚਾਰ ਦੀਵਾਰੀ ਵੀ ਪੂਰੀ ਨਹੀਂ ਹੈ, ਬਾਹਰੀ ਵਿਅਕਤੀ ਕਿਸੇ ਪਾਸੋਂ ਤੋਂ ਅੰਦਰ ਦਾਖਲ ਹੋ ਸਕਦਾ ਹੈ। ਕਰੀਬ ਅੱਠ ਸਾਲਾਂ ਤੋਂ ਬਾਅਦ ਵੀ ਇਕਲੌਤਾ ਕਲੱਬ ਹਾਊਸ ਅਧੂਰਾ ਪਿਆ ਹੈ, ਜੋ ਖੰਡਰ ਬਣ ਚੁੱਕਾ ਹੈ। ਸੁਸਾਇਟੀ ਵਾਸੀਆਂ ਨੇ ਦੋਸ਼ ਲਾਇਆ ਕਿ ਬਿਲਡਰ ਫੋਨ ਵੀ ਨਹੀਂ ਚੁੱਕਦੇ। ਡੀਸੀ ਮੋਹਾਲੀ ਤੋਂ ਲੈ ਕੇ ਐਸਡੀਐਮ ਡੇਰਾ ਬੱਸੀ, ਰੇਰਾ, ਨਗਰ ਕੌਂਸਲ ਵਿਖੇ ਸ਼ਿਕਾਇਤ ਕਰਨ ਤੇ ਵੀ ਕੋਈ ਸੁਣਵਾਈ ਨਹੀਂ ਹੋਈ। ਆਓ ਸੁਣੀਏ ਰੋਸ ਪ੍ਰਦਰਸ਼ਨ ਕਰਦੇ ਲੋਕਾਂ ਨੇ ਇਸ ਬਾਬਤ ਕੀ ਕਿਹਾ।
अपना हक हम लेके रहेंगे, लेके रहेंगे, लेके रहेंगे। अपना हक हम लेके रहेंगे, लेके रहेंगे, लेके रहेंगे। सनी गर्ग मुर्दाबाद, सनी गर्ग मुर्दाबाद, सनी गर्ग मुर्दाबाद। इनकलाब जिंदाबाद, इनकलाब जिंदाबाद, इनकलाब जिंदाबाद। अपना हक हम लेके रहेंगे, लेके रहेंगे, लेके रहेंगे। अपना हक हम लेके रहेंगे, लेके रहेंगे, लेके रहेंगे। सनी गर्ग मुर्दाबाद, सनी गर्ग मुर्दाबाद, सनी गर्ग मुर्दाबाद। We want justice, we want justice, we want justice, we want justice.
House number पाँच सौ इक्कीस।
ਕਿੰਨੇ ਟਾਈਮ ਤੋਂ ਰਹਿ ਰਹੇ ਇੱਥੇ?
यहाँ तो अभी सर अभी एक महीने से रह रहा हूँ। उससे पहले पिछले साल अ, जून में मैंने प्लॉट लिया था। मेरे को होल्डिंग चार्ज के नाम पे चार लाख पचासी हज़ार मांगे गए। मैंने इनको देने से मना कर दिया, मैं इनलीगल है ये। मैं कोर्ट में गया, स्टे लेके आया। स्टे के बाद भी मुझे नहीं बनाने गया। ज़बरदस्ती मेरे से लड़ाई झगड़ा गया, यहाँ पे मारपीट करने की कोशिश की गई। फिर किसी तरह करके दोबारा बंदे इकट्ठे हुए मेरे साथ, ये उन्होंने साहब ने साथ दिया, तो फिर मैंने मकान बनाया। अब उसके बाद भी मुझे पानी काटने, कनेक्शन काटने की धमकी दी जा रही है। पूरी तरह से मुझे मारने की कोशिश की जा रही है कि मैं किसी तरह मेरे, मेरे को मार दिया जाए यहाँ से।
कोई रास्ता नहीं है जहाँ से आपसे पैसे न ठगे जाए?
ना, सारे रास्ते मतलब ऐसा कर दिया, बहुत बुरा हाल।
एक सौ बारह नंबर पे भी।
एक सौ बारह नंबर पे कितने बार कॉल कर चुका हूँ, कोई पुलिस नहीं आती यहाँ पे।
मुख्यमंत्री तक को भी।
ਇਹਦਾ ਜੀ ਵੀਹ ਪੰਦਰਾਂ ਮੇਰਾ ਪਲੋਟ ਨੰਬਰ ਹੈ। ਐਸਟੀਪੀ ਪਲਾਂਟ ਇਹਨੇ ਅੱਜ ਤੱਕ ਵੀ ਇੱਥੇ ਲਗਾਇਆ ਨਹੀਂ ਹੈ। ਇਹਨੇ ਜਿਹੜਾ ਸੀਵਰੇਜ ਦਾ ਹੁੰਦਾਗਾ, ਇਹ ਇੱਥੋਂ ਖੁੱਲਾ ਐਮਸੀ ਦਾ ਜਿਹੜਾ ਗਾਹਾਂ ਕੋਈ ਨਾਲਾ ਜਾ ਰਿਹਾ ਹੈਗਾ, ਉਸ ਨਾਲੇ ਦੇ ਵਿੱਚ ਸਿੱਟ ਰੱਖਿਆ ਹੈਗਾ ਓਪਨ ਦੇ ਵਿੱਚ।
ਓਪਨ 'ਚ ਬਿਨਾਂ ਟ੍ਰੀਟ ਕੀਤੇ।
ਉੱਥੇ ਨਾਲ ਗਾਹਾਂ ਜਿਹੜੇ ਉੱਥੇ ਇੰਡਸਟਰੀ ਏਰੀਆ ਦੇ ਕੋਲੋਂ ਜਾ ਰਿਹਾ ਹੈਗਾ, ਉਹਦੇ ਵਿੱਚ ਜਾ ਰਿਹਾ ਹੈਗਾ। ਔਰ ਅਸੀਂ ਇਹਨੂੰ ਕਈ ਵਾਰੀ ਕਹਿੰਦੇ ਐਸਟੀਪੀ, ਕਹਿੰਦੇ ਤੁਹਾਨੂੰ ਐਸਟੀਪੀ ਦੀ ਲੋੜ ਕੀ ਹੈਗੀ? ਸਾਨੂੰ ਹਮੇਸ਼ਾ ਇਹ ਜਵਾਬ ਦਿੱਤਾ ਜਾ ਰਿਹਾ ਹੈਗਾ ਇਹਨਾਂ ਦਾ।
ਤੇ ਜਿਹੜੀ ਚੋਰੀਆਂ ਹੁੰਦੀਆਂ, ਉਹ ਕਿਉਂ ਹੋ ਰਹੀਆਂ?
ਸਰ, ਸਾਰੀ ਸੁਸਾਇਟੀ ਚਾਰੋਂ ਤਰਫੋਂ ਸੇ ਜੇ ਓਪਨ ਪਈ ਹੈ। ਕਈ ਥਾਂ ਤੇ ਅਗਰ ਵਾਲ ਹੋ ਰੱਖੀ ਹੈ ਤਾਂ ਸਾਰੀ ਦੋ ਤੋਂ ਢਾਈ ਫੁੱਟ ਹੋ ਰੱਖੀ ਹੈ, ਕੋਈ ਕਈ ਥਾਂ ਤੇ ਤਿੰਨ ਫੁੱਟ ਹੋ ਰੱਖੀ ਹੈ। ਉੱਤੇ ਕੋਈ ਵਾਇਰਿੰਗ ਨਹੀਂ ਹੈ, ਕੋਈ ਕੈਮਰਾ ਨਹੀਂ ਹੈ, ਕੋਈ ਕੁਝ ਨਹੀਂ ਹੈ। ਬੜੇ ਕਈ ਥਾਂ ਤੇ ਬਿਲਕੁਲ ਬਿਲਕੁਲ ਓਪਨ ਪਈ ਹੈ। ਚੋਰ ਆਰਾਮ ਨਾਲ ਆਉਂਦੇ ਆ, ਆਰਾਮ ਨਾਲ ਜਾਂਦੇ ਆ। ਕੱਲ ਦੀ ਜਿਹੜੀ ਇੱਕ ਪਰਸੋਂ ਜਿਹੜੀ ਸਾਡੀ ਇੱਕ ਬਾਈਕ ਚੋਰੀ ਹੋਈ ਸੀ ਸੁਸਾਇਟੀ ਤੋਂ, ਉਹਦੇ ਵਿੱਚ ਅਸੀਂ ਆਪ ਜਾ ਕੇ ਜਦੋਂ ਇਨਕੁਆਇਰੀ ਕੀਤੀ, ਦੀਵਾਰ ਕੁਦਾ ਕੇ ਬਾਈਕ ਲੈ ਕੇ ਗਏ ਆ ਇਸ ਖੇਤ ਦੇ ਵਿੱਚੋਂ ਦੀ। ਦੀਵਾਰ ਵੀ ਸਿਰਫ ਐਨੀ ਦੀ ਸੀਗੀ। ਬੜੀ ਆਸਾਨੀ ਨਾਲ ਚੋਰ ਨੇ ਬਾਈਕ ਨੂੰ ਦੀਵਾਰ ਕੁਦਾਈ ਔਰ ਖੇਤ ਦੇ ਵਿੱਚੋਂ ਲੈ ਕੇ ਫਰਾਰ ਹੋ ਗਏ ਆ।
ਪਿਛਲੇ ਟਾਈਮ 'ਚ ਕਿੰਨੀ ਕੁ ਚੋਰੀਆਂ ਹੋ ਚੁੱਕੀਆਂ?
ਉਦੋਂ ਪਹਿਲਾਂ ਸੱਤ ਅੱਠ ਚੋਰੀਆਂ ਪਹਿਲਾਂ ਹੋ ਚੁੱਕੀਆਂ ਜੀ ਇਸ।
क्या नाम है मैडम?
मेरा नाम सविता गुप्ता है। मैं पिछले आठ साल से यहाँ पे रह रही हूँ। तो अभी पिछले हफ्ते में दो तीन दिन के लिए घर गई और जब मैं चौथे दिन मैंने आना था तो मैंने कैमरे से देखा कि मेरे घर में तीन चोर घुसे हुए हैं। उन्होंने गेट टापा और मेरे घर का दरवाज़ा तोड़ा और उन्होंने मेरे लॉकर से मेरे अ, जो ज्वेलरी थी वो उठा के ले गए। सारे सारे घर को तहस नहस किया है। मैं मेरा ये है कि मैं पिछले आठ साल से रह रही हूँ, मैं सोसाइटी चार्जेस भी दे रही हूँ, उसके बावजूद मेरी कोई सेफ्टी नहीं है। सोसाइटी के लोगों की भी कोई सेफ्टी नहीं है। हमारे लिए कोई सिक्योरिटी नहीं है यहाँ पे।
ਮੈਮ, ਬਿਲਡਰ ਵੱਲੋਂ ਕਿੰਨੇ ਕੁ ਸਿਕਿਉਰਿਟੀ ਗਾਰਡ ਇੱਥੇ ਪ੍ਰੋਵਾਈਡ ਕਰਾਏ ਗਏ ਆ?
है बिल्डर ने हमारे को दो सिक्योरिटी गार्ड दिए, वो भी नाम के हैं। कोई एंट्री नहीं होती है, कुछ नहीं होता, कैमरे तक नहीं चल रहे हैं। अगर कैमरा लाइव होता, एक ही दिन में, एक ही रात में चार घरों में चोरी हुई है सर।
ਬਿਲਕੁਲ।
अगर कोई सिंगल लेडी हो, उसको तो चाकू मार देगा। क्या सिक्योरिटी हमारी? हमने अपने लाखों रुपए लगाए सर। आज की डेट में इतने तो हम अमीर नहीं कि यहाँ से बेच के कहीं और चले जाएंगे। हमने एक भरोसा हमारे को, उसने बोला क्लब बनाएंगे, जिम बनाएंगे। आज आठ साल हो गए, ना तो कोई क्लब है ना जिम है। इतना टूटा हुआ क्लब है। अगर मैंने कोई बर्थडे पार्टी भी करनी है, he is taking four thousand rupees from us। वो हमसे चार हजार रुपए लेता है। किस बात के चार्जेस ले रहा है सर वो? ना कभी गलियां साफ होती है। मेरे घर में सांप निकला लास्ट ईयर, मेरे घर के पीछे घास था, मैंने खुद पैसे दे के मालिक को पाँच सौ रुपए दे के सफाई करवाई। ना कोई सफाई हो रही है। आप रोड देखो, इतने टूटे हुए हैं। हम लोग कमाने आए हैं, हम सुबह जाते हैं, शाम को आते हैं, पर यहाँ सिक्योरिटी नाम की कोई चीज़ नहीं है। इवन लेडीज हैं बेचारी, घर में रहती है, तो उनके लिए भी कोई सिक्योरिटी नहीं है। दिन में भी चोर यहाँ पे घुसते हैं। तो मेरा क्वेश्चन है कि फिर ये किस नाम की सोसाइटी क्या है यहाँ पे जो हमें प्रोवाइड कर रहा है? हमें यहाँ से कुछ नहीं है। हमारी सिक्योरिटी निल है। यहाँ लेडीज भी सेफ नहीं है, जेंट्स भी सेफ नहीं है, बच्चे भी सेफ नहीं है। अब गाड़ियां तो हम घर के अंदर नहीं घुसाएंगे, गाड़ियां हमारी बाहर खड़ी रहती हैं। उस दिन दो बज के अठतीस मिनट पे दो गार्ड यहाँ से घूमते हुए गए हैं और तीन बजे चोरी हो जाती है। फिर क्या सिक्योरिटी है सोसाइटी में? मेरा क्वेश्चन ये है सर।
और I will not pay any single penny to the builder. मैं उसको कोई पैसा नहीं दूंगी। मैंने दिया ढाई साल ये सोच के कि चलो हो जाएगा। किस बात का पैसा दें सर? आज हूँ, कल मेरे को मेरा कत्ल करके चले जाएंगे वो तो। परसों ये बच्चियां हैं छोटी छोटी, they are young child, gents का भी हो सकता है, छोटे छोटे बच्चे हैं, उनके लिए कोई पार्क की सुविधा नहीं है, सांप घूम रहे हैं। हमने ये सोच के थोड़ा खरीदा था यहाँ पे।
हमने तो सोचा था कि सोसाइटी
हाँ, हम मना नहीं करते। हम से हर एक फैमिली से इसने, जब हमने यहाँ पे मकान लिए तो हर एक से इसने पैंतीस हजार रुपए और चालीस हजार रुपए के बीच में चार्ज किया है। तो आज की डेट में टोटल सात सौ फैमिली यहाँ गोल्डन पाम में रह रही हैं। उसके बाद एक हमारा गोल्डन प्रीमियम है और एक और सोसाइटी है। तो टोटल हमारे गोल्डन जो के नाम से तीन सोसाइटियां हैं यहाँ पे। और हर फैमिली से अगर मेरा पैंतीस हजार रुपये पर जा रहा है पर पर्सन, तो आज की डेट में कम से कम छः से सात करोड़ अप्रॉक्स जो है इस बंदे के पास है। उसके बावजूद भी हमारे क्लब की बहुत बुरी हालत है और बिल्कुल भी ठीक नहीं किया गया, टूटा फूटा पड़ा है। और अगर हम कोई फंक्शन भी करते तो उसके भी हमसे चार हजार रुपये ले रहा है। हाँ, ये बिल्डिंग है हमारे क्लब हाउस की, आप देख सकते हैं कितनी खस्ता हालत है, ऊपर से टूटा हुआ है, अंदर कोई एसी नहीं। अगर मैं अंदर भी आपको विजिट कराऊं तो बाथरूम, एसी सब टूटे हुए हैं, टाइलें वगैरह टूटी हुई है। तो मुझे इस चीज का आंसर चाहिए कि एक फैमिली से पैंतीस हजार लिया, अभी आप देख लो इतने से लोग हैं और पूरी फैमिली में सात सौ लोग हैं। आप सात सौ गुणा पैंतीस कर लो, कितने बन रहे हैं? तीन सोसाइटियों को मिला के करोड़ों रुपए है। ये पूरा करोड़ों का घोटाला करके पूरे पैसे खा गया है ये बंदा, इसने हमारे लिए कुछ नहीं किया है, इसलिए चोर है। इसलिए ये चोर है और इसको मैं बोलती हूँ सन्नी गर्ग मुर्दाबाद, मुर्दाबाद, मुर्दाबाद।
ਪੂਰੀ ਸੁਸਾਇਟੀ ਨੂੰ ਲੀਗਲੀ ਰਿਪਰੈਜ਼ੈਂਟ ਕਰ ਰਹੀ ਹਾਂ। ਇਸ ਸੁਸਾਇਟੀ ਦਾ ਪਹਿਲਾ ਸਭ ਤੋਂ ਪਹਿਲਾ ਮੇਨ ਮੁੱਦਾ ਹੈ, ਦੋ ਹਜ਼ਾਰ ਚੌਦਾਂ 'ਚ ਇਹ ਗਮਾਡਾ ਦੇ ਦੁਆਰਾ ਆਥੋਰਾਈਜ਼ਡ ਕਲੋਨੀ ਹੋਈ ਹੈ। ਦੋ ਹਜ਼ਾਰ ਪੰਦਰਾਂ ਵਿੱਚ ਇਸਨੇ ਦੋ ਕਰੋੜ ਛਿਹੱਤਰ ਲੱਖ ਪੂਰੀ ਪੇਮੈਂਟ ਕਰਨੀ ਸੀ, ਜੋ ਇਸਨੇ ਅੱਜ ਤੱਕ ਨਹੀਂ ਕੀਤੀ। ਇਹ ਜੋ ਆਮ ਲੋਕ ਆ, ਜਦ ਵੀ ਇਹਨਾਂ ਦੀਆਂ ਪ੍ਰਾਪਰਟੀ ਰਜਿਸਟਰ ਹੋ ਰਹੀ ਹੈ ਤੇ ਇਹਨਾਂ ਨੂੰ ਰੈਗੂਲਾਈਜ਼ ਕਰਨ ਲਈ ਤਕਰੀਬਨ ਡੇਢ ਤੋਂ ਦੋ ਲੱਖ ਰੁਪਇਆ ਫੰਡ ਦੇਣਾ ਦੇਣਾ ਪੈਂਦਾ ਹੈ, ਜਦ ਕਿ ਤਹਿਸੀਲਦਾਰ ਇਹ ਰਜਿਸਟਰੀਆਂ ਕਰ ਹੀ ਨਹੀਂ ਸਕਦਾ ਸੀ। ਤਹਿਸੀਲਦਾਰ ਨੇ ਇਹ ਰਜਿਸਟਰੀਆਂ ਕਿੱਦਾਂ ਕੀਤੀਆਂ? ਪਹਿਲੀ ਗੱਲ। ਦੂਸਰਾ ਮੁੱਦਾ ਦੂਸਰਾ ਮੁੱਦਾ ਕਿ ਐਮਸੀ ਸਾਡੇ ਇਹਨਾਂ ਲੋਕਾਂ ਤੋਂ ਕਿਉਂ ਰੈਗੂਲਾਈਜੇਸ਼ਨ ਦੇ ਚਾਰजेस ਲੈ ਰਿਹਾ ਹੈ, ਜਦ ਕਿ ਉਹ ਚਾਰजेस ਦੀ ਪੈਨਲਟੀ ਉਸ ਨੂੰ ਬਿਲਡਰ ਤੇ ਲਗਾਣੀ ਸੀ, ਉਸਨੇ ਅੱਜ ਤੱਕ ਕਿਉਂ ਨਹੀਂ ਲਗਾਈ? ਸੈਕਿੰਡ, ਇਸਨੇ ਜੋ ਸਾਨੂੰ ਸੁਪਨੇ ਦਿਖਾ ਕੇ ਇਹ ਪਲਾਟ ਵੇਚੇ ਸੀ, ਇਨਕਲੂਡ ਮੇਰਾ ਪਲਾਟ ਖੁਦ ਦਾ ਆਪਣਾ ਇੱਥੇ ਹੈ, ਜਦ ਇਹ ਪਲਾਟ ਵੇਚੇ ਗਏ ਸੀ, ਬਹੁਤ ਸੋਹਣੇ ਸੁਪਨੇ ਦਿਖਾਏ ਗਏ ਸੀ, S T P plant, gym, library, everything. ਇੱਥੇ ਕੁਝ ਵੀ ਨਹੀਂ ਹੈ। ਇਸ ਕਮਿਊਨਿਟੀ ਹਾਲ ਦਾ ਤਕਰੀਬਨ ਪੱਚੀ ਪੱਚੀ, ਪੈਂਤੀ ਪੈਂਤੀ ਹਜ਼ਾਰ ਇੱਕ ਇੱਕ ਬੰਦੇ ਤੋਂ ਲਿਆ ਗਿਆ। ਜੇ ਮੈਂ ਐਸਟੀਮੇਟ ਲਗਾਵਾਂ, ਪੰਜ ਕਰੋੜ ਦੇ ਤਕਰੀਬਨ ਬਣਦਾ ਹੈ, ਬਟ ਸਾਡਾ ਕਮਿਊਨਿਟੀ ਹਾਲ ਅੱਜ ਵੀ ਅਸੀਂ ਯੂਜ਼ ਨਹੀਂ ਕਰ ਸਕਦੇ, ਬਹੁਤ ਵਰਸਟ ਸਿਚੁਏਸ਼ਨ 'ਚ ਆ ਔਰ ਇਸ ਦੀ ਚਾਬੀ ਨਹੀਂ ਦਿੱਤੀ ਜਾਂਦੀ। ਮੋਰ ਓਵਰ ਇੱਥੇ ਏਸੀ ਵੀ ਲੱਗਿਆ, ਬਹੁਤ ਵਰਸਟ ਕੰਡੀਸ਼ਨ 'ਚ ਆ। ਨਾਓ ਮੇਰਾ third point, O C and C C, occupation certificate and completion certificate, RERA, ਸੁਪਰੀਮ ਕੋਰਟ, ਸਭ ਦੇ ਆਰਡਰ ਹੈ ਕਿ ਜਦ ਵੀ ਕੋਈ ਬਿਲਡਰ ਸੁਸਾਇਟੀ ਬਣਾਉਂਦਾ ਹੈ, ਸਭ ਤੋਂ ਪਹਿਲਾਂ ਕੰਪਲੀਸ਼ਨ ਸਰਟੀਫਿਕੇਟ ਦਿੰਦਾ ਹੈ ਕਿ ਹਾਂਜੀ, ਇਹ ਜਿਹੜੀਆਂ ਤੁਹਾਨੂੰ ਮੈਂ ਸੁਵਿਧਾਵਾਂ ਕਹੀਆਂ ਸੀ, ਉਹ ਸਾਰੀਆਂ ਤੁਹਾਨੂੰ ਪ੍ਰੋਵਾਈਡ ਕਰ ਰਿਹਾ। ਐਮਸੀ ਨੂੰ ਉਹ ਲੈਟਰ ਦਿੰਦਾ ਆ, ਫਿਰ ਜਾ ਕੇ ਕਿਤੇ ਰਜਿਸਟਰੀਆਂ ਹੁੰਦੀਆਂ। ਬਟ ਇੱਥੇ ਇਹੋ ਜਿਹਾ ਕੁਝ ਨਹੀਂ ਹੋਇਆ। ਠੀਕ ਹੈ ਜੀ, ਓਸੀਸੀਸੀ ਨਹੀਂ ਮਿਲਿਆ, ਪੈਨਲਟੀ, ਰੈਗੂਲਾਈਜ਼ ਪੈਨਲਟੀ ਅਸੀਂ ਦੇ ਰਹੇ ਹਾਂ। ਸੜਕਾਂ ਦਾ ਹਾਲ ਤੁਸੀਂ ਦੇਖ ਰਹੇ ਹੋ, ਇੱਥੇ ਕੀ ਹੈ ਸਭ, ਇੱਥੇ ਕੁਝ ਵੀ ਕੋਈ ਵੀ ਚੀਜ਼ ਮੇਨਟੇਨ ਨਹੀਂ ਹੈ। ਚੌਥਾ ਮੋਈ ਮੇਨ ਮੁੱਦਾ ਇਹ ਹੈ ਕਿ ਜਿਹੜੇ ਬਿਲਡਰ ਨੇ, ਸਪੋਜ਼ ਕਰੋ ਕਿਸੇ ਉਸਨੇ ਦੋ ਹਜ਼ਾਰ ਪੰਦਰਾਂ ਚ ਇੱਕ ਪਲਾਟ ਵੇਚਿਆ ਹੋਇਆ ਆ, ਦੋ ਹਜ਼ਾਰ ਪੰਦਰਾਂ ਚ ਜਿਹੜਾ ਪਲਾਟ ਵੇਚਿਆ, ਦੋ ਹਜ਼ਾਰ ਤੇਈ ਚ ਆ ਕੇ ਉਹ ਓਨਰ ਬਣਾ ਰਿਹਾ ਤੇ ਉਹਦੇ ਕੋਲੋਂ ਸੱਤ ਤੋਂ ਅੱਠ ਲੱਖ ਰੁਪਈਆ ਹੋਲਡਿੰਗ ਚਾਰजेस ਦੇ ਨਾਮ ਤੇ ਲੈ ਕੇ ਲਿੱਤਾ ਜਾਂਦਾ ਹੈ। ਜਦ ਕਿ ਜਦ ਵੀ ਕੋਈ ਐਗਰੀਮੈਂਟ ਟੂ ਸੈਲ ਹੁੰਦਾ ਆ, ਇਹ ਸਾਰੇ ਬੰਦਿਆਂ ਵਿੱਚੋਂ ਮੈਨੂੰ ਦੱਸ ਦਿਓ ਕਿੰਨੇ ਕੁ ਬੰਦੇ ਪੜ੍ਹੇ ਲਿਖੇ ਆ ਜਾਂ ਕਿੰਨੇ ਕੁ ਨੇ ਪੜ੍ਹਿਆ ਹੋਵੇ ਕਿ ਹੋਲਡਿੰਗ ਚਾਰजेस ਲੈਣਾ ਆ। ਇਹ ਨਜਾਇਜ਼ ਉਹਨਾਂ ਤੋਂ ਲੈਂਦਾ ਆ। ਅਗਰ ਉਹ ਨਹੀਂ ਦਿੰਦੇ ਆ, ਤਿੰਨ ਸਿਕਿਉਰਿਟੀ ਗਾਰਡ ਬਿਠਾਏ ਹੋਏ ਆ ਗੇਟ ਤੇ, ਉਹਨਾਂ ਨੂੰ ਰੋਕ ਜਿੰਦਾ ਰੋਕ ਦਿੱਤਾ ਜਾਂਦਾ। ਮੇਰੇ ਕੋਲ ਦੋ ਦੋ ਸਟੇ ਹੈ ਇਸ ਮੈਟਰ ਤੇ ਆਲਰੇਡੀ। ਬਾਕੀ ਇਹਨਾਂ ਵੱਲੋਂ ਰੇਰਾ 'ਚ ਵੀ ਅਸੀਂ ਜਾ ਰਹੇ ਆ, ਕੰਜ਼ਿਊਮਰ 'ਚ ਵੀ ਜਾ ਰਹੇ ਆ, ਡੈਫੀਸ਼ੀਐਂਸੀ ਇਨ ਸਰਵਿਸਿਜ਼, ਬਾਕੀ ਆਲ ਮੈਟਰਸ ਤਾਂ ਜਾ ਹੀ ਰਹੇ ਆ। ਇਹ ਬਿਲਡਰ ਸਿਰਫ ਗੁੰਡਾਗਰਦੀਆਂ, ਧਮਕੀਆਂ ਦੇ ਰਿਹਾ ਔਰ ਪੁਲਿਸ ਕੋਲ ਅਸੀਂ ਬਹੁਤ ਵਾਰ ਜਾ ਚੁੱਕੇ ਹਾਂ, ਜਿੱਥੇ ਸਾਡੀ ਇੱਕ ਵਾਰ ਵੀ ਸੁਣਵਾਈ ਨਹੀਂ ਹੋਈ। ਹਾਰ ਕੇ ਅੱਜ ਅਸੀਂ ਇਸ ਜਗ੍ਹਾ ਤੇ ਆਏ ਹਾਂ ਔਰ ਅਸੀਂ ਇਸ ਨੂੰ ਅੱਜ ਵੀ ਇੱਕ ਇੰਟੀਮੇਸ਼ਨ ਦਿੱਤਾ ਸੀ ਕਿ ਤੂੰ ਆ ਕੇ ਸਾਡੇ ਨਾਲ ਮੀਟਿੰਗ ਕਰ, ਬਟ ਉਹ ਪਹੁੰਚਣ ਦੀ ਕਿਰਪਾਲਤਾ ਨਹੀਂ ਕਰ ਸਕੇ। ਉਹ ਕਹਿ ਰਹੇ ਜੀ ਮੈਂ ਤੁਹਾਡਾ ਨੌਕਰ ਨਹੀਂ ਲੱਗਿਆ ਹੋਇਆ ਕਿ ਮੈਂ ਇੱਥੇ ਪਹੁੰਚਾਂ। ਠੀਕ ਹੈ ਜੀ, ਫਿਰ ਇਹ ਸਾਡਾ ਰੋਸ਼ ਹੈ, ਇਹਨਾਂ ਦਾ ਇੱਕ ਤਰੀਕਾ ਹੈ ਰੋਸ ਪ੍ਰਦਰਸ਼ਨ ਕਰਨ ਦਾ। ਔਰ ਮੋਰ ਓਵਰ ਜੋ ਕੋਰਟ ਵਿੱਚ ਮੈਟਰ ਦੇਖਣੇ ਆ, ਉਹ ਮੇਰਾ ਕੰਮ ਹੈ ਜੀ, ਉਹ ਮੈਂ ਦੇਖ ਰਹੀ ਹਾਂ ਜੀ। ਸ਼ੁਕਰੀਆ ਜੀ।
ਮੈਡਮ, ਇੱਕ ਇੱਕ
ਕਰੋੜ ਪੈਂਸਠ ਲੱਖ ਮੇਰੇ ਅਕੋਰਡਿੰਗਲੀ ਦੋ ਹਜ਼ਾਰ ਚੌਦਾਂ ਵਿੱਚ ਅ, ਮੇਰੇ ਕੋਲ ਇੱਕ ਗਮਾਡਾ ਦਾ ਲੈਟਰ ਹੈ, ਉਹਦੇ ਵਿੱਚ ਦੋ ਕਰੋੜ ਛਿਹੱਤਰ ਲੱਖ ਸਮਥਿੰਗ ਦੇ ਹੈ ਔਰ ਜਿਹਦੇ ਵਿੱਚੋਂ ਅੱਜ ਤੱਕ ਤਰੇਸਠ ਲੱਖ ਪੇ ਕੀਤੀ ਗਈ ਹੈ, ਜੋ ਮੈਂ ਫਾਈਲ ਇੰਸਪੈਕਟ ਕਰਕੇ ਆਈ ਹਾਂ। ਐਮਸੀ ਨੂੰ ਅਸੀਂ ਤਕਰੀਬਨ ਸੱਤਰ ਆਰਟੀਆਈ ਡਾਲੀ ਹੈ, ਉਹਦੇ ਵਿੱਚੋਂ ਸਾਨੂੰ ਇਹਦੇ ਵਿੱਚੋਂ ਸਾਰਾ ਸਾਡੇ ਕੋਲ ਬਿਊਰਾ ਹੈ, ਉਹਦੇ ਵਿੱਚ ਇਹੀ ਹੈ ਕਿ ਤੁਹਾਡੇ ਕੋਲੋਂ ਮੰਗਿਆ ਹੋਇਆ ਜੋ ਵੀ ਤੁਸੀਂ ਰਿਕਾਰਡ ਮੰਗ ਰਹੇ ਆ, ਸਾਡੇ ਕੋਲ ਉਪਲਬਧ ਨਹੀਂ ਹੈ। ਉਹਦੇ ਵਿੱਚ ਅਸੀਂ ਓਸੀਸੀ ਮੰਗਿਆ ਸੀ, ਸੀਸੀ ਮੰਗਿਆ ਸੀ ਔਰ ਅਸੀਂ ਮੰਗਿਆ ਸੀ ਕੋਈ ਪੈਨਲਟੀ, ਤੇ ਉਹਨਾਂ ਨੂੰ ਪੁੱਛਿਆ ਤੁਸੀਂ ਅੱਜ ਤੱਕ ਪੈਨਲਟੀ ਦਾ ਕੋਈ ਲੈਟਰ ਕਿਉਂ ਨਹੀਂ ਕੱਢਿਆ? ਉਹ ਕਹਿੰਦੇ ਜੀ ਤੁਹਾਡੇ ਕੋਲੋਂ ਲਿੱਤਾ ਜਾ ਰਿਹਾ ਹੈ ਉਹ। ਔਰ ਅਸੀਂ ਰੈਗੂਲਾਈਜ਼ ਦੇ ਸਾਰੇ ਲੋਕਾਂ ਨੂੰ ਪੁੱਛ ਲਓ, ਸਾਡੇ ਕੋਲ ਪ੍ਰੂਫ ਹੈ ਕਿ ਅਸੀਂ ਉਹ ਐਮਸੀ ਨੂੰ ਕੋਈ ਡੇਢ ਲੱਖ ਦੇ ਰਿਹਾ, ਕੋਈ ਦੋ ਕਰੋੜ ਦੇ ਰਿਹਾ ਆ, ਤੇ ਅਸੀਂ ਉਹ ਪੇ ਕਰ ਰਹੇ ਹਾਂ ਜੀ।
ਤੇ ਇਸ ਤੋਂ ਇਲਾਵਾ ਇਸ ਬੰਦੇ ਦਾ ਕੋਈ ਹੋਰ ਪ੍ਰੋਜੈਕਟ ਵੀ ਹੈਗਾ?
ਬਿਲਕੁਲ ਜੀ, ਇੱਕ ਹੁਣ ਇਹਨੇ ਆ ਗੋਲਡਨ ਪਾਮ ਹੈ, ਹੁਣ ਇਹ ਗੋਲਡਨ ਪਾਮ ਪ੍ਰੀਮੀਅਮ ਹੈ, ਇੱਕ ਹੈ ਜੀ ਪਾਮਸ, ਬਾਕੀ ਪਾਮਸ ਹੋਮਸ ਕਰਕੇ ਹੈ।
ਹੋਮਸ ਕਰਕੇ ਬਣਾ ਰੱਖਿਆ ਵਾ ਛੋਟਾ ਜਿਹਾ।
ਔਰ ਜੀ ਇਹ ਤੁਹਾਨੂੰ ਪਤਾ ਜਦ ਤੱਕ ਇੱਕ ਪ੍ਰੋਜੈਕਟ ਦੀ ਪੈਂਡੈਂਸੀ ਨਾ ਖਤਮ ਹੋ ਜਾਵੇ, ਜੋ ਵੀ ਉਹਦੇ ਪੈਂਡਿੰਗ ਅਮਾਉਂਟ ਨਾ ਖਤਮ, ਦੂਸਰਾ ਪ੍ਰੋਜੈਕਟ ਨਹੀਂ ਖੁੱਲਦਾ। ਬਟ ਇਸਨੇ ਸਭ ਕੁਝ ਇਲੀਗਲੀ ਕੀਤਾ। ਮੋਰ ਓਵਰ ਜੀ ਇੱਥੇ ਛੇ ਸੌ ਤਰਵੰਜਾ ਪਲਾਟ, ਰੈਜ਼ੀਡੈਂਸ਼ੀਅਲ ਪਲਾਟ ਔਰ ਤਿਰਵੰਜਾ ਦੇ ਅਕੋਰਡਿੰਗਲੀ, ਤਿੰਨ ਸੌ ਦੇ ਅਕੋਰਡਿੰਗਲੀ ਮੇਬੀ ਦੁਕਾਨਾਂ ਸੀ, ਕਮਰਸ਼ੀਅਲ ਪ੍ਰੋਜੈਕਟ ਸੀ। ਹੁਣ ਇੱਥੇ ਇਨਕਰੋਚਮੈਂਟ ਕੀਤੇ ਜਾ ਰਹੇ, ਜੋ ਗਮਾਡਾ ਦਾ ਅਪਰੂਵਡ ਨਕਸ਼ਾ ਸੀ ਉਸ ਤੇ ਵੀ ਇਨਕਰੋਚਮੈਂਟ ਕੀਤੀ ਜਾ ਰਹੀ ਹੈ। ਇੱਥੇ ਬਹੁਤ ਜ਼ਿਆਦਾ ਇਨਕਰੋਚਮੈਂਟ ਹੋ ਚੁੱਕੀ ਹੈ।
ਗਮਾਡਾ ਦੇ ਧਿਆਨ ਚ ਲਿਆਂਦਾ ਗਿਆ ਮਾਮਲਾ ਕਦੀ?
ਬਿਲਕੁਲ ਜੀ, ਅੱਜ ਅਜੇ ਨਹੀਂ ਜੀ, ਕੱਲ ਸਾਡੀ ਐਮਸੀ ਕੋ ਕੰਪਲੇਂਟ ਜਾ ਰਹੀ ਹੈ, ਗਮਾਡਾ ਨੂੰ ਵੀ ਜਾ ਰਹੀ ਹੈ, ਐਸਟੀਪੀ ਪਲਾਂਟ ਦੇ ਰਿਲੇਟਡ ਵੀ ਬਹੁਤ ਸਾਰੀ ਕੰਪਲੇਂਟਸ ਕਰ।
ਐਸਟੀਪੀ ਪਤਾ ਕਿੱਥੇ ਗਏ? ਇਹ ਗੰਦਗੀ ਗੇਰ ਰਹੇ ਆ ਜਿਹੜੀ।
ਇਹ ਜੀ ਮੈਨੂੰ ਨਹੀਂ ਪਤਾ।
ਖੁੱਲਾ ਹੀ ਜੁੜਿਆ ਹੋਇਆ ਹੈਗਾ।
ਖੁੱਲਾ
ਸੀਵਰੇਜ
ਇਹਨਾਂ ਨੇ ਆਪਦੇ ਬਾਹਰ ਕਿਸੇ ਓਪਨ ਕਿਸੇ ਐਮਸੀ ਦੇ ਨਾਲ ਦਾ ਕਿਸੇ ਨਾਲ ਜੋੜ ਰੱਖਿਆ ਹੈ।
ਨਹੀਂ, ਕੋਈ ਆਈਡੀਆ ਨਹੀਂ ਜੀ।
ਸੀਵਰੇਜ ਟੱਟੀ ਸੀਗੀ, ਸਾਨੂੰ ਬਰੋਸ਼ਰ ਦਿੱਤੇ ਹੋਏ ਸੀਗੇ ਵੀ ਤੁਹਾਨੂੰ ਅਸੀਂ ਕਲੱਬ ਹਾਊਸ ਬਹੁਤ ਵਧੀਆ ਦੇਵਾਂਗੇ, ਇਹਦੇ ਵਿੱਚ ਤੁਹਾਡੀ ਇਨਡੋਰ ਗੇਮਸ ਹੋਣਗੀਆਂ, ਇਹਦੇ ਵਿੱਚ ਜਿਮ ਹੋਏਗਾ, ਇਹਦੇ ਵਿੱਚ ਅੱਛੀ ਫੈਸਿਲਿਟੀਡ ਹੋਏਗਾ, ਇਹਦੇ ਵਿੱਚ ਕਮਿਊਨਿਟੀ ਸੈਂਟਰ ਹੋਏਗਾ, ਰੋਡ ਵਧੀਆ ਸਾਫ ਸੁਥਰੇ ਹੋਣਗੇ, ਸਾਰੀ ਗਲੀ ਸਟਰੀਟ ਲਾਈਟ ਹੋਏਗੀ, ਐਸਟੀਪੀ ਪਲਾਂਟ ਹੋਏਗਾ, ਪੂਰੀ ਬਾਉਂਡਰੀ ਵਾਲ ਹੋਏਗੀ, ਕੈਮਰੇ ਨਾਲ ਸਾਰੀ ਪ੍ਰੋਟੈਕਟਡ ਹੋਏਗੀ ਔਰ ਸਾਰੀਆਂ ਨੇ ਫੈਸਿਲਿਟੀਆਂ ਸਾਨੂੰ ਰਿਟਨ ਦੇ ਵਿੱਚ ਦਿੱਤੀਆਂ ਔਰ ਸਾਡੇ ਕੋਲ ਲਿਆ। ਇਸ ਕਲੱਬ ਹਾਊਸ ਅਸੀਂ ਪੰਤਾਲੀ ਪੰਤਾਲੀ ਹਜ਼ਾਰ ਰੁਪਏ ਭਰ ਅੱਜ ਤੱਕ ਅਸੀਂ ਯੂਜ਼ ਕਰਨ ਜੋਗੇ ਹਾਂ। ਦੇਖੋ ਜੀ, ਸਾਹਮਣੇ ਸਾਰੇ ਟੁੱਟਿਆ ਪਿਆ ਹੈਗਾ। ਕੋਈ ਆ ਰੋਡ ਤੁਹਾਡੇ ਸਾਹਮਣੇ ਹੈਗੇ, ਸਾਰੇ ਰੋਡ ਟੁੱਟੇ ਪਏ ਆ। ਸਟਰੀਟ ਲਾਈਟਾਂ ਪ੍ਰੋਪਰ ਕੋਈ ਨਹੀਂ ਚੱਲ ਰਹੀਆਂ। ਐਸਟੀਪੀ ਪਲਾਂਟ ਅੱਜ ਤੱਕ ਲੱਗਿਆ ਹੀ ਨਹੀਂਗਾ, ਥਾਂ ਤੇ ਹੀ ਨਹੀਂ ਲੱਗਿਆਗਾ। ਸਾਡੀ ਬਾਉਂਡਰੀ ਵਾਲ ਤੇ ਅੱਜ ਤੱਕ ਬਾਹਰੋਂ ਸਾਰੀ ਖੁੱਲੀ ਪਈ ਹੈ, ਮੋਸਟਲੀ ਸਾਰੀ ਖੁੱਲੀ ਪਈ ਹੈ, ਬਾਹਰੋਂ ਚੋਰ ਆਉਂਦੇ ਆ। ਹੁਣ ਸਾਡੇ ਪਿਛਲੇ ਤਿੰਨ ਦਿਨਾਂ ਦੇ ਵਿੱਚ ਚਾਰ ਚੋਰੀਆਂ ਹੋਈਆਂ, ਪੰਜ ਚੋਰੀਆਂ ਹੋਈਆਂ, ਪੰਜ ਚੋਰੀਆਂ ਸਾਡੇ ਪਿਛਲੇ ਤਿੰਨ ਦਿਨਾਂ ਦੇ ਵਿੱਚ ਹੋਈਆਂ। ਉਦੋਂ ਪਹਿਲਾਂ ਅੱਠ ਨੌ ਚੋਰੀਆਂ ਪਹਿਲੇ ਹੋ ਚੁੱਕੀਆਂ, ਘੱਟੋ ਘੱਟ ਤੇਰਾਂ ਚੌਦਾਂ ਚੋਰੀਆਂ ਹੋ ਚੁੱਕੀਆਂ ਗਾ। ਅਸੀਂ ਬਿਲਡਰ ਨੂੰ ਪਹਿਲਾਂ ਬੜੀ ਵਾਰ ਜਾ ਕੇ ਉਹਨਾਂ ਦੇ ਆਫਿਸ 'ਚ ਵੀ ਮਿਲ ਚੁੱਕੇ ਹਾਂ, ਬੜੀ ਵਾਰ ਕਹਿ ਚੁੱਕੇ ਹਾਂ ਕਿ ਸਰ, ਸਾਡੀ ਸਮੱਸਿਆ ਹੱਲ ਕਰੋ, ਸਾਡੀ ਸਮੱਸਿਆ ਹੱਲ ਕਰੋ। ਤਿੰਨ ਸਾਲ ਦੇ ਵਿੱਚ ਸੁਸਾਇਟੀ ਹੈਂਡਓਵਰ ਹੋ ਜਾਂਦੀ ਹੈ, ਬਿਲਡਰ ਦਾ ਕੰਮ ਆਉਂਦਾ ਸੁਸਾਇਟੀ ਨੂੰ ਬੁਲਾਉਣਾ, ਬਣਾਉਣਾ। ਅਗਰ ਉਹਨੇ ਨਹੀਂ ਬਣਾਉਂਦਾਗਾ ਤੇ ਉਹ ਉਹਦਾ ਇਸ਼ੂ ਹੈਗਾਗਾ। ਮੇਨਟੇਨ ਕਰਨਾ ਬਿਲਡਰ ਦਾ ਕੰਮ ਨਹੀਂ ਹੁੰਦਾਗਾ, ਮੇਨਟੇਨ ਕਰਨੀ ਮੇਨਟੇਨੈਂਸ ਕੰਪਨੀ ਹੁੰਦੀ ਹੈ। ਬਿਲਡਰ ਨੇ ਅੱਜ ਤੱਕ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਚੜ ਗਿਆ, ਅੱਜ ਤੱਕ ਇਹਨੇ ਕੰਪਲੀਸ਼ਨ ਹੀ ਨਹੀਂ ਕੀਤੀ। ਨਾ ਸਾਡੇ ਕੋਲ ਓਸੀ ਸਰਟੀਫਿਕੇਟ ਹੈ, ਨਾ ਸਾਡੇ ਕੋਲ ਸੀਸੀ ਸਰਟੀਫਿਕੇਟ ਹੈ, ਨਾ ਸਾਡੇ ਕੋਲ ਐਸਟੀਪੀ ਹੈ। ਸਾਡਾ ਪਾਣੀ ਇੰਨਾ ਗੰਦਾ ਹੋਗਾ, ਇੱਕ ਮੋਟਰ ਹੈਗੀ, ਬਾਰਿਸ਼ ਆ ਜਾਂਦਾ ਤਾਂ ਇਤਨਾ ਗੰਦਾ ਪਾਣੀ ਆਉਂਦਾ, ਸਾਡੇ ਪੀਣ ਛੱਡ ਨਹਾਉਣ ਦੇ ਲਾਇਕ ਵੀ ਨਹੀਂ ਰਹਿੰਦਾਗਾ। ਇਸ ਅਸੀਂ ਪੂਰੀ ਸੁਸਾਇਟੀ ਦੇ ਬਹੁਤ ਪਰੇਸ਼ਾਨ ਹੈਗੇ ਆ। ਅਸੀਂ ਬੜੀ ਵਾਰੀ ਬਿਲਡਰ ਨੂੰ ਇੰਟੀਮੇਸ਼ਨ ਦਿੱਤਾ, ਪਰਸੋਂ ਵੀ ਦਿੱਤਾ, ਉਦੋਂ ਦਿੱਤਾ। ਇਹਨੇ ਪਰਸੋਂ ਚੌਥੇ ਅਖਬਾਰ ਦੇ ਵਿੱਚ ਆਪਣੀ ਇੱਕ ਕਰਨ ਐਨ ਭੰਡਾਰੀ ਇਹਨਾਂ ਦਾ EMPLOYEE ਹੈਗਾ, ਨੇ ਲਿਖ ਕੇ ਦਿੱਤਾ ਕਿ ਅਸੀਂ ਬਹਿ ਕੇ ਮੀਟਿੰਗ ਕਰਕੇ ਗੱਲਬਾਤ ਕਰਾਂਗੇ। ਅਸੀਂ ਅੱਜ ਵੀ ਇਹਨਾਂ ਨੂੰ ਰਿਟਨ ਦੇ ਵਿੱਚ ਲੈਟਰ ਦਿੱਤਾ ਗਾ ਵੀ ਤੁਸੀਂ ਆਓ, ਸਾਡੇ ਨਾਲ ਗੱਲਬਾਤ ਕਰਕੇ ਸਾਡੀ ਸਮੱਸਿਆ ਸੁਲਝਾਓ, ਬਟ ਇਹ ਕੋਈ ਵੀ ਸਮੱਸਿਆ ਸਾਡੀਆਂ ਨਹੀਂ ਸੁਲਝਾ ਰਹੇ ਹੈ। ਇਸ ਕਰਕੇ ਅਸੀਂ ਬਹੁਤ ਪਰੇਸ਼ਾਨ ਹੈ ਕਿ ਸਾਡੀ ਇਹ ਸਮੱਸਿਆ ਦਾ ਹੱਲ ਹੋਏ।
ਬੰਦਾ ਆਪਣੇ ਪਲਾਟ ਤੇ ਕੰਮ ਕਰਨ ਸ਼ੁਰੂ ਕਰਨਾ ਚਾਹੁੰਦਾ ਤਾਂ ਉਦੋਂ ਪਹਿਲਾਂ ਹੋਲਡਿੰਗ ਚਾਰਜ ਮੰਗਦੇ ਆ। ਕਹਿੰਦੇ ਆ ਪਹਿਲਾਂ ਪਿਛਲਾ ਸਾਰਾ ਬੈਲੈਂਸ ਕਲੀਅਰ ਕਰੋ। ਪਿਛਲਾ ਕੋਈ ਬੈਲੈਂਸ ਹੁੰਦਾ ਹੀ ਨਹੀਂ। ਮੇਨਟੇਨੈਂਸ ਮੰਗਦੇ ਆ ਤੇ ਨਾਲੇ ਹੋਲਡਿੰਗ ਚਾਰਜ ਮੰਗਦੇ ਆ। ਕਿਹਦੇ ਤਾਂ ਪੰਜ ਲੱਖ, ਚਾਰ ਲੱਖ, ਤਿੰਨ ਲੱਖ ਇਹਨਾਂ ਨੇ ਬਣਾਇਆ ਹੋਇਆ ਹੈਗਾ। ਉਹ ਪਹਿਲਾਂ ਦਿਓ ਤਾਂ ਆਪਣੇ ਪਲਾਟ ਤੇ ਕੰਮ ਸ਼ੁਰੂ ਕਰੋ, ਨਹੀਂ ਤਾਂ ਤੁਸੀਂ ਆਪਣੇ ਪਲਾਟ ਤੇ ਕੰਮ ਹੀ ਨਹੀਂ ਸ਼ੁਰੂ ਕਰ ਸਕਦੇ। ਬਾਕੀ ਸੜਕਾਂ ਦਾ ਬੁਰਾ ਹਾਲ ਆ। ਬਾਕੀ ਵੀਰ ਜੀ ਨੇ ਤੁਹਾਨੂੰ ਦੱਸਿਆ ਹੀ ਆ ਵੀ ਕੀ ਕੀ ਪ੍ਰੋਬਲਮ ਸਾਡੀ ਹੈਗੀ ਆ। ਕੋਈ ਹੱਲ ਨਹੀਂ ਹੈਗਾ ਇਹਦੇ ਇੱਥੇ।